ਅਸੀਂ ਹਵੇਲੀ ਬੈਠੇ ਆਪਣੀ ਦੀਪੂ ਲਖੋਲੀ ਦੇ, ਦੋ ਮੁੰਡੇ ਆਏ ਮੋਟਰਸਾਈਕਲ ਤੇ। ਅਸੀਂ ਕਿਹਾ ਚੱਲ ਮਿਲਣਾ, ਮੂੰਹ ਬੰਨੇ ਆ, ਆਉਂਦੇ ਫੈਰ ਠਾ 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 ਕਰ।
ਬਹੁਤ ਜ਼ਿਆਦਾ ਧੱਕਾ, ਸ਼ਰੇਆਮ ਆਣ ਕੇ ਸਾਡੇ ਗੋਲੀਆਂ ਮਾਰ ਕੇ ਚਲ ਗਏ। ਦੋ ਜਣੇ ਆਏ ਕੇ ਠਾਹ ਠਾਹ ਕਰਕੇ ਗੋਲੀਆਂ ਸਿੱਧੀਆਂ ਮਾਰ ਗਏ।
ਦੀਪਿੰਦਰ ਇੱਥੇ ਬੈਠੇ ਸੀ, ਆਪਣੇ ਹੋਰ ਸਾਥੀਆਂ ਨਾਲ ਇਹਨਾਂ ਨੂੰ ਗੋਲੀਆਂ ਮਾਰੀਆਂ, ਜਿਨ੍ਹਾਂ ਦੀਪਿੰਦਰ ਇਹਦੀ ਡੈਥ ਹੋ ਜਾਂਦੀ ਹੈ ਤੇ ਚਾਰ ਹੋਰ ਜ਼ਖਮੀ ਹੁੰਦੇ ਆ ਜੀ।
ਅਜਨਾਲਾ ਦੇ ਪਿੰਡ ਲੱਖੋਵਾਲ ਵਿਖੇ ਦੇਰ ਸ਼ਾਮ ਦੋ ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਸ਼ਰੇਆਮ ਆਮ ਆਦਮੀ ਪਾਰਟੀ ਦੇ ਨੌਜਵਾਨ ਆਗੂ ਦੀਪਇੰਦਰ ਸਿੰਘ ਦੀਪੂ ਸਰਕਾਰੀਆ ਅਤੇ ਉਹਨਾਂ ਦੇ ਸਾਥੀਆਂ ਤੇ ਸ਼ਰੇਆਮ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਦੌਰਾਨ ਦੀਪਇੰਦਰ ਸਿੰਘ ਦੀਪੂ ਸਰਕਾਰੀਆ ਦੀ ਮੌਤ ਹੋ ਗਈ ਅਤੇ ਉਹਨਾਂ ਦੇ 4 ਦੇ ਕਰੀਬ ਸਾਥੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਅਜਨਾਲਾ ਦੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਦੇਰ ਸ਼ਾਮ ਦੀਪੂ ਸਰਕਾਰੀਆ ਆਪਣੇ ਸਾਥੀਆਂ ਦੇ ਨਾਲ ਆਪਣੇ ਘਰ ਦੇ ਬਾਹਰ ਬੈਠੇ ਸੀ, ਜਿੱਥੇ ਦੋ ਮੋਟਰਸਾਈਕਲ ਸਵਾਰ ਸ਼ਰੇਆਮ ਆਏ ਅਤੇ ਜਿਨ੍ਹਾਂ ਵੱਲੋਂ ਸ਼ਰੇਆਮ ਫਾਇਰਿੰਗ ਕਰਕੇ ਦੀਪਿੰਦਰ ਦੀਪੂ ਸਰਕਾਰੀਆ ਤੇ ਉਹਨਾਂ ਦੇ ਸਾਥੀਆਂ ਨੂੰ ਗੋਲੀਆਂ ਮਾਰ ਦਿੱਤੀਆਂ। ਇਸ ਮੌਕੇ ਘਟਨਾ ਸਥਾਨ ਤੇ ਜਾਇਜ਼ਾ ਲੈਣ ਪਹੁੰਚੇ SSP AMRITSAR ਦਿਹਾਤੀ ਸਤਿੰਦਰ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਲੱਖੋਵਾਲ ਪਿੰਡ 'ਚ ਸ਼ਰੇਆਮ ਨੌਜਵਾਨਾਂ ਤੇ ਫਾਇਰਿੰਗ ਹੋਈ ਹੈ, ਜਿਸ ਦੌਰਾਨ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਗਈ। ਉਹਨਾਂ ਦੱਸਿਆ ਕਿ ਇੱਕ ਨੌਜਵਾਨ ਦੀ ਮੌਤ ਹੋ ਗਈ ਅਤੇ ਬਾਕੀ 4 ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਅਜਨਾਲਾ ਦੇ ਨਿੱਜੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਇਸ ਮੌਕੇ ਹਸਪਤਾਲ ਦੇ ਵਿੱਚ ਜ਼ਖਮੀ ਵਿਅਕਤੀਆਂ ਨੇ ਦੱਸਿਆ ਕਿ ਹਰ ਰੋਜ਼ ਦੀ ਤਰ੍ਹਾਂ ਉਹ ਦੀਪੂ ਸਰਕਾਰੀਆ ਦੇ ਘਰ ਦੇ ਬਾਹਰ ਬੈਠੇ ਸੀ, ਜਿਸ ਦੌਰਾਨ ਅਚਾਨਕ ਦੋ ਮੋਟਰਸਾਈਕਲ ਤੇ ਸਵਾਰ ਨੌਜਵਾਨ ਆਏ। ਉਹਨਾਂ ਨੇ ਮੂੰਹ ਬੰਨੇ ਹੋਏ ਸੀ ਅਤੇ ਆਉਂਦੇ ਹੀ ਸ਼ਰੇਆਮ ਫਾਇਰਿੰਗ ਕਰ ਦਿੱਤੀ।
ਮੇਜਰ।
ਕਿਹੜਾ ਪਿੰਡ ਹੈ?
ਲੱਖੂ ਵਾਲਾ।
ਕੀ ਗੱਲ ਹੋਈ ਹੈ?
ਅਸੀਂ ਹਵੇਲੀ ਬੈਠੇ ਆਪਣੀ ਦੀਪੂ ਲਖੋਲੀ ਦੇ।
ਕਿਹਦੀ ਹਵੇਲੀ ਬੈਠੇ ਹੋ? ਅੱਛਾ ਜੀ।
ਦੋ ਮੁੰਡੇ ਆਏ ਮੋਟਰਸਾਈਕਲ ਤੇ। ਅਸੀਂ ਕਿਹਾ ਚੱਲ ਮਿਲਣਾ, ਮੂੰਹ ਬੰਨੇ ਆ, ਆਉਂਦੇ ਫੈਰ ਠਾ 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 ਕਰ।
ਘਰ ਕਿੰਨੇ ਜਣੇ ਆਏ ਸੀ?
ਦੋ ਜਣੇ।
ਅੱਛਾ ਜੀ।
ਹਾਂਜੀ।
ਕਾਹਦੇ ਨਾਲ ਗੋਲੀਆਂ ਮਾਰੀਆਂ ਉਹਨਾਂ ਨੇ?
ਪਿਸਟਲ ਦਾ ਪਤਾ ਨਹੀਂ ਕਿਹੜਾ ਦਾ ਮਰੇ ਨਾ, ਪਿਸਟਲ ਦਾ ਬਾਰੇ ਪਤਾ ਨਹੀਂ ਮੈਨੂੰ। ਗੋਲੀਆਂ ਮਾਰੀਆਂ, ਕੀ ਹਾਲ ਬਣਾ ਗਿਆ ਇਹਦਾ।
ਤੇ ਕਿੰਨੇ ਜਣੇ ਨੂੰ ਗੋਲੀਆਂ ਲੱਗੀਆਂ?
ਪੰਜ ਛੇ ਜਣੇ ਹੋਣੇ ਆ।
ਅੱਛਾ ਜੀ।
ਆਹ, ਚਾਰ ਜਣੇ, ਪੰਜ।
ਕੀ ਕੰਡੀਸ਼ਨ ਹੁਣ ਦੀਪੂ ਦੀ?
ਪਤਾ ਨਹੀਂ, ਮੈਂ ਇੱਧਰ ਮੈਂ ਬਹੁਤ ਮਾੜਾ ਹਾਲ ਆ ਦੀਪੂ।
ਤੁਹਾਡੇ ਵੀ ਗੋਲੀ ਲੱਗੀ ਹੈ?
ਮੇਰੇ ਹੱਥ ਲੱਗੀ ਗੋਲੀਆਂ ਪੱਟਾਂ ਦੇ।
ਕੀ ਮੰਗ ਕਰਦੇ ਜੀ?
ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ, ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਇਹਨਾਂ ਬੰਦਿਆਂ ਨੂੰ।
ਮੇਰਾ ਸੁਖਚੰਦ ਜੀ ਦਾ ਨਾਮ ਹੈ ਵੀਰ ਜੀ।
ਕਿਹੜਾ ਪਿੰਡ ਹੈ ਜੀ?
ਲੱਖੂਵਾਲ ਵੀਰ ਜੀ।
ਕੀ ਗੱਲ ਹੋਈ ਵੀਰ ਜੀ?
ਬਹੁਤ ਜ਼ਿਆਦਾ ਵੀਰ ਜੀ, ਰਮਾਨ ਨਾਲ ਆਪਣੇ ਬੈਠੇ ਆ।
ਕਿੱਥੇ ਬੈਠੇ ਹੋ?
ਹਵੇਲੀ ਵੀ ਦੀਪੂ ਵੀਰ ਦੀ ਤੇ ਹਵੇਲੀ ਬੈਠੇ ਆ। ਬਹੁਤ ਜ਼ਿਆਦਾ ਧੱਕਾ, ਸ਼ਰੇਆਮ ਆਣ ਕੇ ਸਾਡੇ ਗੋਲੀਆਂ ਮਾਰ ਕੇ ਚਲ ਗਏ।
ਕੌਣ ਮਾਰ ਕੇ ਗਏ ਆ?
ਪਤਾ ਨਹੀਂ ਲੱਗਾ ਵੀਰ ਜੀ, ਜੇ ਪਤਾ ਹੁੰਦਾ ਤੇ ਫਿਰ।
ਕਿੰਨੇ ਕਿੰਨੇ ਜਾਣੇ ਸੀਗੇ?
ਦੋ ਜਣੇ ਆਏ ਕੇ ਠਾਹ ਠਾਹ ਕਰਕੇ ਗੋਲੀਆਂ ਸਿੱਧੀਆਂ ਹੀ ਮਾਰ ਗਈਆਂ।
ਕਾਹਦੇ ਨਾਲ ਮਾਰੀਆਂ ਉਹਨਾਂ? ਰਾਈਫਲ ਸੀਗੇ, ਪਿਸਤਲ ਸੀਗੇ?
ਵੀਰ ਜੀ, ਇੰਨਾ ਜੇ ਪਤਾ ਹੀ ਨਹੀਂ ਲੱਗਣ ਦਿੱਤਾ। ਬਹੁਤ ਜ਼ਿਆਦਾ ਧੱਕਾ ਸਾਡੇ ਨਾਲ ਲੱਖੂਵਾਲ 'ਚ ਬਹੁਤ ਜ਼ਿਆਦਾ ਧੱਕਾ। ਸਾਡਾ ਭਰਾ, ਭਰਾ ਦੇ ਸਿੱਧੀਆਂ ਗੋਲੀਆਂ ਮਾਰੀਆਂ। ਆ ਵੇਖ ਲਓ ਤੁਹਾਡੇ ਸਾਹਮਣੇ ਆ, ਆਹ ਵੇਖੋ।
ਕੀ ਮੰਗ ਕਰਦੇ ਜੀ?
ਇਨਸਾਫ ਹੋਣਾ ਚਾਹੀਦਾ, ਕਦੀ ਇਹੋ ਜਿਹਾ ਕੰਮ ਨਹੀਂ ਹੋਇਆ।
ਕਦੀ ਨਹੀਂ ਹੋਇਆ ਇਹੋ ਜਿਹਾ ਕੰਮ ਵੀਰ। ਦੋ ਜਣੇ ਆਏ ਸੀ ਵੀਰ।
ਕੀ ਗੱਲ ਹੋਈ ਹੈ ਸਾਰੀ?
ਗੱਲ ਇਹ, ਬੈਠੇ ਸਾਂ ਇਕੱਠੇ ਹੋ ਗਏ ਤੇ ਪਿੱਛੋਂ ਦੀ ਆਏ ਨੇ ਬੰਦੇ, ਸਾਡੀਆਂ ਪਛਾਣੀਆਂ ਹੀ ਹੁਣ ਇੱਕਦਮ ਗੋਲੀਆਂ ਮਾਰ।
ਕਿੰਨੇ ਜਾਣੇ ਸੀਗੇ?
ਉਹ ਤੱਕ ਪਤਾ ਲੱਗਾ ਕਿ ਨਹੀਂ, ਦੋ ਤਿੰਨ ਦਿਨ।
ਕਰਤੇ ਆਏ ਸੀ?
ਮੈਂ ਨਾ ਸਾਨੂੰ ਪਤਾ ਹੀ ਨਹੀਂ ਸਾਰੇ ਪਿੱਛੇ ਬੈਰੀਆਂ ਹੀ ਬੇਲੀ ਉੱਥੇ ਬੈਠੇ।
ਅੱਛਾ, ਕਿੰਨੇ ਜਾਣਿਆਂ ਨੂੰ ਫੱਟੜ ਕਰਕੇ ਗਏ ਆ?
ਆਏ ਤੇ ਨੇ।
ਤੇ ਅੱਛਾ ਜੀ।
ਸਾਨੂੰ ਤੇ ਆਫਤ ਆ ਪੈ ਗਈ, ਪਤਾ ਨਹੀਂ ਲੱਗਾ ਕੀ ਬਣ ਗਿਆ।
ਇਨਸੀਡੈਂਟ ਆ, ਮਾੜੀ ਘਟਨਾ ਹੋਈ ਹੈ ਜੀ। ਇੱਥੇ ਪਿੰਡ ਦੇ ਵਿੱਚ ਤਕਰੀਬਨ 8:15 8:30 ਦੇ ਕਰੀਬ ਮੋਟਰਸਾਈਕਲ ਤੇ ਲੜਕੇ ਆਏ ਤੇ ਦੀਪਿੰਦਰ ਇੱਥੇ ਬੈਠੇ ਸੀ, ਆਪਣੇ ਹੋਰ ਸਾਥੀਆਂ ਨਾਲ ਇਹਨਾਂ ਨੂੰ ਗੋਲੀਆਂ ਮਾਰੀਆਂ, ਜਿਨ੍ਹਾਂ ਦੀਪਿੰਦਰ ਇਹਦੀ ਡੈਥ ਹੋ ਜਾਂਦੀ ਹੈ ਤੇ ਚਾਰ ਹੋਰ ਜ਼ਖਮੀ ਹੁੰਦੇ ਆ ਜੀ। ਉਹਨਾਂ ਨੂੰ ਜ਼ੇਰੇ ਇਲਾਜ ਆ ਹਸਪੀਟਲ 'ਚ। ਤੇ ਅਸੀਂ ਕੇਸ ਹੁਣ ਇਹਦਾ FIR register ਕਰਕੇ ਇਹਦੀ ਇਨਵੈਸਟੀਗੇਸ਼ਨ ਅਸੀਂ ਸ਼ੁਰੂ ਕਰਤੀ ਹੈ। ਛੇਤੀ ਮੁਲਜ਼ਮਾਂ ਨੂੰ ਲੱਭਾਂਗੇ ਵੀ ਔਰ ਉਹਨਾਂ ਦੇ ਕਾਨੂੰਨ ਅਨੁਸਾਰ ਉਹਨਾਂ ਦੇ ਬਣਦੇ ਅੰਜਾਮ ਤੱਕ ਵੀ ਪਹੁੰਚਾਵਾਂਗੇ।
ਕਿੰਨੇ ਮੋਟਰਸਾਈਕਲਾਂ ਤੇ ਆਏ ਸੀ ਤੇ
ਦੋ ਮੋਟਰਸਾਈਕਲ ਸੀ ਜੀ। ਹਲੇ ਬੜਾ ਇਨੀਸ਼ੀਅਲ ਇਨਵੈਸਟੀਗੇਸ਼ਨ ਆ, ਹੁਣ ਬਾਕੀ ਸਾਰਾ ਅਸੀਂ ਡਿਟੇਲ ਕਰਕੇ ਕਰ
ਸਰ, ਕਿਹੜੇ ਹਥਿਆਰ ਲੱਗਦੇ ਆ? ਕਿਉਂਕਿ ਜਿਸ ਤਰੀਕੇ ਨਾਲ ਇੰਨੇ ਜਾਣੇ ਜ਼ਖਮੀ ਹੋਏ ਆ।
ਹਥਿਆਰ ਰਿਵਾਲਵਰ, ਪਿਸਟਲ ਹੀ ਹੈ ਜੀ। ਹੁਣ ਬਾਕੀ ਅਸੀਂ ਸਾਰਾ, ਕਿਉਂਕਿ ਥੋੜੀ ਦੇਰ ਪਹਿਲਾਂ ਦੀ ਗੱਲ ਆ, ਤੇ ਸਾਰਾ ਅਸੀਂ ਇਹਨੂੰ ਇਨਵੈਸਟੀਗੇਟ ਕਰਕੇ ਫਿਰ ਅੱਗੇ ਅਸੀਂ ਲੈ ਕੇ ਜਾਵਾਂਗੇ।